ਇੱਕ ਪਿੰਡ ਵਿੱਚ ਦੋ ਔਰਤਾਂ ਰਹਿੰਦੀਆਂ ਸੀ। ਦੋਨੋਂ ਹੀ ਪੱਕੀਆਂ ਸਹੇਲੀਆਂ ਸੀ। ਹੁਣ ਜਦੋਂ ਵੀ ਉਹਨਾਂ ਨੇ ਕਿਤੇ ਜਾਣਾ, ਉਹ ਇਕੱਠੀਆਂ ਜਾਂਦੀਆਂ, ਜਿਹੜਾ ਵੀ ਕੰਮ ਕਰਦੀਆਂ ਇਕੱਠੀਆਂ ਕਰਦੀਆਂ। ਕਿਤੇ ਵਿਆਹ ਸ਼ਾਦੀ ਤੇ ਜਾਂਦੀਆਂ, ਕਿਤੇ ਸੇਵਾ ਕਰਨ ਜਾਂਦੀਆਂ, ਤਾਂ ਦੋਨੋਂ ਹੀ ਇਕੱਠੀਆਂ ਜਾਂਦੀਆਂ। ਪਰ ਜੇ ਗੱਲ ਕਰੀਏ, ਦੋਨਾਂ ਦੇ ਸੁਭਾਅ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਹੁਣ ਇੱਕ ਔਰਤ ਤਾਂ ਹਰ ਇੱਕ ਦੇ ਕੰਮ ਆਉਂਦੀ ਸੀ, ਹਰ ਇੱਕ ਦੀ ਮਦਦਗਾਰ ਬਣ ਜਾਂਦੀ, ਹਰ ਇੱਕ ਦੀ ਮਦਦ ਕਰਦੀ, ਭਾਵੇਂ ਜਿਵੇਂ ਮਰਜ਼ੀ ਕਰਦੀ। ਤੇ ਜਿਹੜੀ ਦੂਜੀ ਔਰਤ ਸੀ, ਉਹ ਕਿਸੇ ਦੀ ਛੇਤੀ ਛੇਤੀ ਮਦਦ ਨਹੀਂ ਸੀ ਕਰਦੀ, ਜਦੋਂ ਕਿ ਪਹਿਲੀ ਔਰਤ ਨਾਲੋਂ ਉਹਦੇ ਕੋਲ ਜ਼ਿਆਦਾ ਧਨ ਦੌਲਤ ਸੀ, ਪਰ ਉਹ ਰੱਜ ਕੇ ਕੰਜੂਸ ਸੀ। ਜੇ ਆਪਾਂ ਕਹਿ ਲਈਏ ਤਾਂ ਉਹ ਕਿਸੇ ਨੂੰ 1 ਰੁਪਈਆ ਦੇ ਕੇ ਰਾਜੀ ਨਹੀਂ ਸੀ। ਹੁਣ ਹੋਇਆ ਕੀ, ਇੱਕ ਦਿਨ ਬਹੁਤ ਜ਼ਿਆਦਾ ਤੇਜ਼ ਤੂਫਾਨ ਚੱਲ ਰਿਹਾ ਸੀ। ਇੰਨਾ ਜ਼ਿਆਦਾ ਤੇਜ਼ ਤੂਫਾਨ, ਮੀਂਹ, ਬਹੁਤ ਜ਼ਿਆਦਾ ਮੌਸਮ ਖਰਾਬ ਹੋ ਜਾਂਦਾ। ਇੱਕ ਫਕੀਰ ਉਸ ਮੌਸਮ ਦੇ ਵਿੱਚ ਫਸ ਜਾਂਦਾ। ਉਹ ਕਹਿੰਦਾ ਵੀ ਹੁਣ ਇੰਨੇ ਤੂਫਾਨ 'ਚ ਮੈਂ ਘਰ ਤਾਂ ਜਾ ਨਹੀਂ ਸਕਦਾ, ਮੈਂ ਕਿਉਂ ਨਾ ਇੱਥੇ ਕਿਸੇ ਤੋਂ ਮਦਦ ਲੈ ਲਾਂ। ਫਕੀਰ ਨੂੰ ਹੁਣ ਬਹੁਤ ਜ਼ਿਆਦਾ ਭੁੱਖ ਲੱਗ ਚੁੱਕੀ ਸੀ, ਉਹਦੇ ਕੱਪੜੇ ਵੀ ਗਿੱਲੇ ਹੋ ਚੁੱਕੇ ਸੀਗੇ ਮੀਂਹ 'ਚ। ਤੇ ਉਹਨੇ ਕੀ ਕੀਤਾ, ਜਾ ਕੇ ਦਰਵਾਜ਼ਾ ਖਟਖਟਾਇਆ। ਹੁਣ ਜਿਹੜਾ ਉਹਨੇ ਦਰਵਾਜ਼ਾ ਖਟਖਟਾਇਆ, ਉਹ ਉਸ ਕੰਜੂਸ ਔਰਤ ਦਾ ਘਰ ਸੀ। ਉਹ ਅੰਦਰ ਬੈਠ ਕੇ ਰੋਟੀ ਖਾ ਰਹੀ ਸੀ। ਜਦੋਂ ਉਹਨੇ ਦਰਵਾਜ਼ਾ ਖੜਕਣ ਦੀ ਆਵਾਜ਼ ਸੁਣੀ ਤਾਂ ਉਸਨੇ ਸੋਚਿਆ ਕਿ ਐਨੇ ਜ਼ਿਆਦਾ ਮੌਸਮ ਖਰਾਬ ਦੇ ਵਿੱਚ, ਐਨੇ ਤੂਫਾਨ ਦੇ ਵਿੱਚ ਮੇਰੇ ਘਰ ਪੱਕਾ ਕੋਈ ਮਦਦ ਮੰਗਣ ਲਈ ਆਇਆ। ਜਾਂ ਤਾਂ ਉਹਨੂੰ ਰੋਟੀ ਚਾਹੀਦੀ ਹੋਣੀ ਆ, ਜਾਂ ਉਹਨੂੰ ਰਹਿਣ ਲਈ ਠਿਕਾਣਾ ਚਾਹੀਦਾ ਹੋਣਾ। ਵੀ ਮੇਰੇ ਕੋਲ ਤਾਂ ਆਪ ਪੂਰੀ ਪੂਰੀ ਰੋਟੀ ਆ, ਹੁਣ ਐਨੇ ਤੂਫਾਨ 'ਚ, ਮੀਂਹ 'ਚ ਬਣਾਣੀ ਵੀ ਔਖੀ ਆ। ਜੇ ਉਹਨੇ ਮੇਰੇ ਤੋਂ ਰੋਟੀ ਮੰਗ ਲਈ ਤਾਂ ਮੈਨੂੰ ਬਣਾ ਕੇ ਦੇਣੀ ਪੈਣੀ ਆ। ਇਹ ਕਹਿ ਲਓ ਕਿ ਉਹ ਕੰਮ ਚੋਰ ਵੀ ਸੀ ਥੋੜ੍ਹੀ ਜਿਹੀ, ਹੈ ਨਾ। ਤੇ ਉਹਨੇ ਸੋਚਿਆ ਕਿ ਨਾ, ਮੈਂ ਨਹੀਂ ਇਹਦੀ ਹੈਲਪ ਕਰ ਸਕਦੀ, ਮੈਂ ਇਹਦੀ ਮਦਦ ਨਹੀਂ ਕਰ ਸਕਦੀ। ਵੀ ਜੇ ਉਹਨੇ ਰੋਟੀ ਮੰਗ ਲਈ, ਮੈਨੂੰ ਤਾਂ ਔਖਾ ਹੋ ਜਾਣਾ, ਜੇ ਰਹਿਣ ਲਈ ਕਹਿਤਾ ਤਾਂ ਵੀ ਔਖਾ ਹੋ ਜਾਣਾ। ਉਹ ਕਹਿੰਦੀ, ਮੈਂ ਦਰਵਾਜ਼ਾ ਹੀ ਨਹੀਂ ਖੋਲ੍ਹਦੀ। ਉਹਨੇ ਦਰਵਾਜ਼ਾ ਨਾ ਖੋਲ੍ਹਿਆ। ਫਕੀਰ ਥੋੜ੍ਹਾ ਟਾਈਮ ਦਰਵਾਜ਼ਾ ਖੜਖੜਾ ਕੇ ਅੱਗੇ ਚਲਾ ਗਿਆ ਤੇ ਉਹਨੇ ਜਾ ਕੇ ਦੂਜੇ ਘਰ ਦਾ ਦਰਵਾਜ਼ਾ ਖੜਕਾਇਆ। ਹੁਣ ਜਿੱਥੇ ਉਹ ਦੂਜੀ ਔਰਤ ਰਹਿੰਦੀ ਸੀ, ਜਿਹੜੀ ਕਿ ਸਾਰਿਆਂ ਦੀ ਮਦਦ ਕਰਦੀ ਸੀ। ਜਿਵੇਂ ਹੀ ਉਹਨੇ ਦਰਵਾਜ਼ਾ ਖੜਕਣ ਦੀ ਆਵਾਜ਼ ਸੁਣੀ ਤਾਂ ਆ ਕੇ ਝਟਪਟ ਦਰਵਾਜ਼ਾ ਖੋਲ੍ਹਤਾ। ਹੁਣ ਸਾਹਮਣੇ ਉਹ ਫਕੀਰ ਖੜ੍ਹਾ ਸੀ, ਪਰ ਉਸ ਔਰਤ ਨੂੰ ਨਹੀਂ ਪਤਾ ਸੀ ਕਿ ਉਹ ਇੱਕ ਫਕੀਰ ਹੈ ਤੇ ਉਹ ਉਹਦੇ ਤੋਂ ਮਦਦ ਮੰਗਣ ਆਇਆ। ਹੁਣ ਉਹ ਕਹਿੰਦੀ ਕਿ ਬਾਬਾ ਜੀ, ਮੈਂ ਵੀ ਤੁਹਾਡੇ ਲਈ ਕੀ ਕਰ ਸਕਦੀ ਹਾਂ, ਤੁਸੀਂ ਕਿਵੇਂ ਆਏ? ਤਾਂ ਉਹ ਕਹਿ ਦਿੰਦਾ ਕਿ ਬੇਟਾ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ, ਮੈਨੂੰ ਰੋਟੀ ਚਾਹੀਦੀ ਹੈ।
ਤਾਂ ਹੁਣ ਉਹਨੇ ਕਿਹਾ ਕਿ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਤੁਹਾਨੂੰ ਰੋਟੀ ਛਕਾ ਦਿੰਦੀ ਹਾਂ। ਉਹ ਬੜੀ ਸ਼ਰਧਾ ਭਾਵਨਾ ਦੇ ਨਾਲ, ਜਿੱਦਾਂ ਉਹ ਪਹਿਲਾਂ ਲੋਕਾਂ ਦੀ ਸੇਵਾ ਕਰਦੀ ਸੀ, ਉਹਨੇ ਰੋਟੀ ਬਣਾਈ ਤੇ ਉਸ ਫਕੀਰ ਨੂੰ ਰੋਟੀ ਛਕਾਈ, ਜਲ ਪਾਣੀ, ਜਿੰਨੀ ਵੀ ਉਸ ਤੋਂ ਸੇਵਾ ਹੋਈ ਉਹਨੇ ਕੀਤੀ। ਹੁਣ ਤੂਫਾਨ ਵੀ ਕਾਫੀ ਠੰਡਾ ਹੋ ਚੁੱਕਿਆ ਸੀ ਤੇ ਫਕੀਰ ਨੇ ਸੋਚਿਆ ਕਿ ਹੁਣ ਮੈਂ ਘਰ ਚੱਲਾਂ। ਉਹ ਜਦੋਂ ਜਾਣ ਲੱਗਾ ਤਾਂ ਉਹਨੇ ਪੁੱਛਿਆ ਕਿ ਬੇਟਾ, ਤੂੰ ਮੇਰੀ ਬਹੁਤ ਸੇਵਾ ਕੀਤੀ ਆ, ਵੀ ਆਹ ਫੜ, ਆ ਮੇਰੇ ਕੋਲ ਇੱਕ ਪੋਟਲੀ ਆ, ਤੂੰ ਇਹ ਰੱਖ ਲੈ। ਤੂੰ ਅੱਜ ਮੇਰੀ ਮਦਦ ਕੀਤੀ ਆ ਤੂਫਾਨ 'ਚ, ਵੀ ਜਦੋਂ ਵੀ ਕਦੇ ਤੈਨੂੰ ਮਦਦ ਦੀ ਲੋੜ ਹੋਵੇ ਜਾਂ ਕੋਈ ਤੇਰਾ ਸਾਥ ਨਾ ਦੇਵੇ, ਤੈਨੂੰ ਕਿਸੇ ਮੁਸੀਬਤ ਤੇਰੀ ਜ਼ਿੰਦਗੀ 'ਚ ਕੋਈ ਆ ਜਾਂਦੀ ਹੈ, ਤੂੰ ਉਦੋਂ ਇਹ ਪੋਟਲੀ ਹੈ ਜਿਹੜੀ ਖੋਲ੍ਹਣੀ ਹੈ, ਉਸ ਤੋਂ ਪਹਿਲਾਂ ਨਹੀਂ ਖੋਲ੍ਹਣੀ, ਵੀ ਉਦੋਂ ਤੂੰ ਇਹ ਪੋਟਲੀ ਖੋਲ੍ਹ ਲਈਂ। ਉਹ ਕਹਿੰਦੀ, ਠੀਕ ਹੈ ਜੀ। ਲਓ ਜੀ, ਹੁਣ ਉਹ ਉੱਥੋਂ ਫਕੀਰ ਉਹਨੂੰ ਪੋਟਲੀ ਦੇ ਕੇ ਚਲਾ ਜਾਂਦਾ। ਹੁਣ ਉਹਨੂੰ ਨਹੀਂ ਪਤਾ ਹੁੰਦਾ ਕਿ ਪੋਟਲੀ ਦੇ ਵਿੱਚ ਹੈ ਕੀ ਹੈ, ਪਰ ਜਾਂਦੇ ਜਾਂਦੇ ਫਕੀਰ ਇੱਕ ਗੱਲ ਕਹਿ ਜਾਂਦਾ ਵੀ ਜਦੋਂ ਤੱਕ ਤੈਨੂੰ ਮਦਦ ਦੀ ਜ਼ਰੂਰਤ ਨਹੀਂ ਪੈਂਦੀ, ਤੇਰੇ ਤੇ ਕੋਈ ਔਖਾ ਸਮਾਂ ਨਹੀਂ ਆਉਂਦਾ, ਉਦੋਂ ਤੱਕ ਤੂੰ ਇਸ ਪੋਟਲੀ ਨੂੰ ਬਿਲਕੁਲ ਵੀ ਨਹੀਂ ਖੋਲ੍ਹਣਾ। ਉਹ ਇੱਦਾਂ ਹੀ ਕਰਦੀ ਹੈ, ਉਹਨੂੰ ਜਾ ਕੇ ਇੱਕ ਘਰ ਦੇ ਕੋਨੇ 'ਚ ਰੱਖ ਦਿੰਦੀ ਆ। ਹੁਣ ਚਲੋ ਜੀ, ਸਮਾਂ ਲੰਘਦਾ, ਅਚਾਨਕ ਤੋਂ ਹਾਲਾਤ ਇਹੋ ਜਿਹੇ ਬਣਦੇ ਆ 2, 4, 5 ਸਾਲ ਬਾਅਦ ਕਿ ਉਸ ਔਰਤ ਨੂੰ ਮਦਦ ਦੀ ਜ਼ਰੂਰਤ ਪੈ ਜਾਂਦੀ ਆ। ਉਹ ਬਿਮਾਰ ਹੋ ਜਾਂਦੀ ਹੈ, ਉਹਦੇ ਕੋਲ ਪੈਸੇ ਦੀ ਥੋੜ੍ਹੀ ਤੰਗੀ ਹੋ ਜਾਂਦੀ ਆ, ਬਿਮਾਰੀ ਘੇਰ ਲੈਂਦੀ ਆ। ਤੇ ਹੁਣ ਜੇ ਉਹ ਕਿਸੇ ਤੋਂ ਮਦਦ ਮੰਗਦੀ ਆ ਤਾਂ ਕੋਈ ਉਹਦੀ ਹੈਲਪ ਵੀ ਨਹੀਂ ਕਰਦਾ, ਕਿਉਂਕਿ ਤੁਹਾਨੂੰ ਪਤਾ ਹੀ ਆ, ਜਦੋਂ ਕਿਸੇ ਇਨਸਾਨ ਤੇ ਮੁਸੀਬਤ ਪੈ ਜਾਂਦੀ ਆ ਤਾਂ ਛੇਤੀ ਛੇਤੀ ਉਹਦੇ ਕੋਈ ਲਾਗੇ ਨਹੀਂ ਖੜਦਾ। ਹੁਣ ਉਹ ਬਹੁਤ ਪਰੇਸ਼ਾਨ ਹੋ ਜਾਂਦੀ ਆ, ਸੋਚਦੀ ਆ ਵੀ ਮੈਂ ਕੀ ਕਰਾਂ। ਉਹ ਜਦੋਂ ਸੋਚਦੀ ਹੁੰਦੀ ਆ, ਉਹਨੂੰ ਇੱਕਦਮ ਯਾਦ ਆਉਂਦਾ ਕਿ ਉਹ ਫਕੀਰ ਮੈਨੂੰ ਇੱਕ ਪੋਟਲੀ ਦੇ ਕੇ ਗਿਆ ਸੀ, ਵੀ ਉਹਨੇ ਕਿਹਾ ਸੀ ਜਦੋਂ ਤੈਨੂੰ ਜ਼ਿੰਦਗੀ 'ਚ ਮਦਦ ਦੀ ਲੋੜ ਹੋਵੇ ਤਾਂ ਇਹ ਪੋਟਲੀ ਖੋਲ੍ਹ ਲਈਂ, ਵੀ ਮੈਂ ਦੇਖਦੀ ਹਾਂ ਉਹਦੇ ਵਿੱਚ ਕੀ ਆ, ਕਿਉਂਕਿ ਹੁਣ ਮੈਨੂੰ ਮਦਦ ਦੀ ਲੋੜ ਹੈ। ਚਲੋ ਜੀ, ਉਹ ਪੋਟਲੀ ਖੋਲ੍ਹਦੀ ਆ ਤਾਂ ਜਦੋਂ ਖੋਲ੍ਹਦੀ ਆ, ਦੇਖਦੀ ਹੈ ਉਹਦੇ ਵਿੱਚ ਕੀਮਤੀ ਹੀਰੇ ਜਵਾਹਰਾਤ, ਬਹੁਤ ਕੀਮਤੀ ਵਸਤੂਆਂ ਹੁੰਦੀਆਂ ਨੇ। ਉਹਨੂੰ ਦੇਖ ਕੇ ਉਹ ਔਰਤ ਖੁਸ਼ ਹੋ ਜਾਂਦੀ ਆ ਤੇ ਫਿਰ ਉਹ ਉਹਨਾਂ ਜਿਹੜੀਆਂ ਕੀਮਤੀ ਹੀਰੇ ਜਵਾਹਰਾਤ ਹੁੰਦੇ ਨੇ, ਵਸਤੂਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਆਪਦਾ ਇਲਾਜ ਕਰਾ ਲੈਂਦੀ ਆ ਤੇ ਠੀਕ ਹੋ ਜਾਂਦੀ ਹੈ। ਤੇ ਲਓ ਜੀ, ਹੁਣ ਗੱਲ ਇਹ ਆ ਕਿ ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਆ, ਉਹਦਾ ਫਲ ਹੈ ਜਿਹੜਾ ਆਪਾਂ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ। ਕਈ ਵਾਰੀ ਅਸੀਂ ਕਹਿੰਦੇ ਆ ਵੀ ਅਸੀਂ ਕਿਸੇ ਦੀ ਮਦਦ ਕੀਤੀ ਆ, ਸਾਨੂੰ ਬਦਲੇ 'ਚ ਕੀ ਮਿਲੂਗਾ? ਸਮਾਂ ਆਉਣ ਤੇ ਤੁਹਾਨੂੰ ਹੈ ਜਿਹੜਾ ਉਹਦਾ ਫਲ ਜ਼ਰੂਰ ਮਿਲਦਾ ਹੁੰਦਾ। ਹੁਣ ਉਹਨੂੰ ਨਹੀਂ ਪਤਾ ਸੀ ਉਸ ਪੋਟਲੀ ਦੇ ਵਿੱਚ ਕੀ ਹੈ, ਪਰ ਉਹਨੇ ਕਿਸੇ ਜ਼ਰੂਰਤਮੰਦ ਦੀ ਕਿਸੇ ਟਾਈਮ ਮਦਦ ਕੀਤੀ, ਉਹਨੂੰ ਰੋਟੀ ਖਵਾਈ, ਤਾਂ ਉਹ ਮਦਦ ਕੀਤੀ ਹੋਈ ਉਸਦੇ ਔਖੇ ਸਮੇਂ 'ਚ ਕੰਮ ਆ ਗਈ। ਜਿੱਦਾਂ ਆਪਾਂ ਕਹਿੰਦੇ ਨੇ ਨਾ ਕਿ ਜੇ ਪੁੰਨ ਕਰੋਗੇ ਤਾਂ ਉਹ 100 ਗੁਣਾ ਹੋ ਕੇ ਮਿਲਦਾ। ਸੋ ਉਹੀ ਚੀਜ਼ ਹੈ, ਜਦੋਂ ਆਪਾਂ ਕਿਸੇ ਲਈ ਕੁਝ ਕਰਦੇ ਹਾਂ ਤਾਂ ਉਹ ਜਿਹੜਾ ਉਹਦਾ ਫਲ ਹੈ, ਆਪਾਂ ਨੂੰ ਕਦੇ ਨਾ ਕਦੇ ਜ਼ਰੂਰ ਮਿਲ ਜਾਂਦਾ ਹੈ। ਇਹ ਨਹੀਂ ਸੋਚਣਾ ਚਾਹੀਦਾ ਕਿ ਜੇ ਮੈਂ ਕਿਸੇ ਲਈ ਕੁਝ ਕਰਾਂਗਾ ਤਾਂ ਮੈਨੂੰ ਬਦਲੇ 'ਚ ਕੀ ਮਿਲੂਗਾ। ਨੇਕੀ ਕਰ ਦਰਿਆ ਮੇ ਡਾਲ, ਕਹਿੰਦੇ ਨੇ ਨਾ ਕਿ ਨੇਕੀ ਕਰੋ ਤੇ ਭੁੱਲ ਜਾਓ। ਪਰ ਜਦੋਂ ਤੁਸੀਂ ਕੋਈ ਨੇਕੀ ਕਰਦੇ ਹੋ, ਕਿਸੇ ਦੀ ਹੈਲਪ ਕਰਦੇ ਹੋ, ਤਾਂ ਰੱਬ ਹੈ ਜਿਹੜਾ ਹਮੇਸ਼ਾ ਯਾਦ ਰੱਖਦਾ ਉਸ ਚੀਜ਼ ਨੂੰ, ਤੇ ਜਿਹਦੀ ਤੁਸੀਂ ਮਦਦ ਕਰਦੇ ਹੋ, ਉਹ ਤੁਹਾਨੂੰ ਦੁਆਵਾਂ ਵੀ ਦਿੰਦਾ, ਜਿਹੜੀਆਂ ਦੁਆਵਾਂ ਕਿ ਤੁਹਾਡੇ ਅੱਗੇ ਕੰਮ ਆਉਂਦੀਆਂ ਨੇ। ਸੋ ਇਸ ਕਰਕੇ ਜਦੋਂ ਵੀ ਕੋਈ ਤੁਹਾਡੇ ਤੋਂ ਮਦਦ ਮੰਗਦਾ ਹੈ, ਜਿੰਨਾ ਕੁ ਤੁਸੀਂ ਕਰ ਸਕਦੇ ਹੋ, ਓਨਾ ਕੁ ਤੁਹਾਨੂੰ ਕਰਨਾ ਚਾਹੀਦਾ ਹੈ। ਸਾਨੂੰ ਸਾਰਿਆਂ ਨੂੰ ਹੀ ਜਿੰਨੀ ਕੁ ਹੋ ਸਕਦੀ ਹੈ ਕਿਸੇ ਦੀ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਕਿਸੇ ਲਈ ਕੁਝ ਕਰਦੇ ਹਾਂ, ਫਿਰ ਸਾਨੂੰ ਜ਼ਰੂਰ ਕਦੇ ਨਾ ਕਦੇ ਉਹਦਾ ਜਿਹੜਾ ਹੈਗਾ ਕ੍ਰੈਡਿਟ ਮਿਲਦਾ ਹੁੰਦਾ। I hope ਕਿ ਤੁਹਾਨੂੰ ਇਹ ਜਿਹੜੀ ਸਟੋਰੀ ਹੈ, ਇਹ ਜਿਹੜੀ ਗੱਲ ਹੈ, ਵਧੀਆ ਲੱਗੀ ਹੋਊਗੀ, ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਜਿਨ੍ਹਾਂ ਨੇ ਚੈਨਲ ਫੋਲੋ ਨਹੀਂ ਕੀਤਾ ਉਹਨਾਂ ਨੇ ਚੈਨਲ ਫੋਲੋ ਕਰਨਾ, ਸਬਸਕ੍ਰਾਈਬ ਕਰਨਾ, ਤੇ ਆਪਣੀ ਰਾਏ ਹੈ ਜਿਹੜੀ ਕਮੈਂਟਾਂ ਦੇ ਵਿੱਚ ਲਿਖ ਕੇ ਭੇਜਿਓ। ਬਾਕੀ ਤੁਸੀਂ ਮੇਰੀ ਇੰਸਟਾ ਆਈਡੀ ਨੋਟ ਕਰ ਲਓ ਜੀ, ਜਿਹੜੇ ਮੈਨੂੰ ਇੰਸਟਾ ਤੇ ਦੇਖਣਾ ਚਾਹੁੰਦੇ ਨੇ, ਕਿਉਂਕਿ ਉੱਥੇ ਵੀ ਤੁਹਾਡੇ ਐਂਟਰਟੇਨਮੈਂਟ ਲਈ ਕਾਫੀ ਸਾਰੀਆਂ ਰੀਲਸ ਨੇ, ਕਾਫੀ ਸਾਰਾ ਜਿਹੜਾ ਐਂਟਰਟੇਨਮੈਂਟ ਹੈ ਉਹ ਵੀ ਮੈਂ ਪਾਉਂਦੀ ਰਹਿੰਦੀ ਹਾਂ। ਸੋ ਮੇਰੀ ਇੰਸਟਾ ਆਈਡੀ ਨੋਟ ਕਰ ਲਓ ਜੀ ਸਾਰੇ, BABBAL Kaur 1313। ਲਓ ਜੀ, ਹੁਣ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਲਿਖ ਕੇ ਭੇਜ ਦਿਓ। ਮਿਲਦੇ ਹਾਂ ਅਗਲੇ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।